ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਆ ਗਈਆਂ ਬਾਈ ਤੋਕੜ ਗਾਵਾਂ। ਤੇ ਜਿਸ ਪਿੰਡ ਚੋਂ ਆਪਾਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਵੀਰ ਦਾ ਬਾਈ ਸੁਖਾਨੰਦ, ਛੋਟਾ ਸੁਖਾਨੰਦ ਕਹਿ ਦਿੰਦੇ ਆ ਬਾਈ, ਕੋਠਿਆਂ ਵਾਲਾ ਕੱਚਾ ਰਾਹ ਗਾ ਬਾਈ ਦੇ ਘਰ ਨੂੰ ਆਉਂਦਾ ਗਾ। ਤੇ ਇਹ ਬਾਈ ਵਪਾਰ ਦਾ ਕੰਮ ਕਰਦਾ ਗਾ। ਤੇ ਜਿਹੜਾ ਨਾਮ ਆ ਬਾਈ ਦਾ ਬਾਈ ਕੁਲਦੀਪ ਆ, ਤੇ ਪਿੰਡ ਸੁਖਾਨੰਦ ਹੋ ਗਿਆ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਬਾਘਾ ਪੁਰਾਣਾ। ਨੇੜੇ ਪਿੰਡ ਬਾਈ ਇੱਧਰੋਂ ਆਉਂਗੇ ਭਗਤਾ ਭਾਈ ਵੀ ਰਹਿ ਜਾਂਦਾ, ਬਾਜਾਖਾਨਾ ਵੀ ਨੇੜੇ ਹੀ ਰਹਿ ਜਾਂਦਾ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ ਆ। ਤੇ ਮੋਬਾਈਲ ਨੰਬਰ ਹੈਗਾ ਬਾਈ ਦਾ ਬਾਈ 9417110523। ਇੱਕ ਵਾਰੀ ਹੋਰ ਨੋਟ ਕਰ ਲਓ ਬਾਈ, 9417110523, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ। ਬਾਕੀ ਚੱਲੂਗਾ ਸਕਰੀਨ ਤੇ ਬਾਈ, ਨੋਟ ਕਰ ਲਿਓ। ਤੇ ਬਾਈ ਆਪ ਬਾਈ ਬਾਹਰ ਹੈਗਾ ਤੇ ਇਹਨਾਂ ਦੀ ਜਿਹੜੀ ਡਿਟੇਲ ਆ ਉਹ ਆਪਾਂ ਹੀ ਦੇਵਾਂਗੇ। ਪਹਿਲੇ ਨੰਬਰ ਤੇ ਜਿਹੜੀ ਬਾਈ ਤੁਸੀਂ ਵੈੜ ਦੇਖ ਰਹੇ ਹੋਗੇ, ਇਹ ਸੂਆ ਬਾਈ ਸੂਈ ਵੀ ਆ ਦੂਜਾ, ਦੂਜਾ ਸੂਆ ਸੂਈ ਵੀ ਆ ਬਾਈ। ਸੂਈ ਨੂੰ ਇਹਨੂੰ ਜਿਹੜਾ ਟਾਈਮ ਹੋ ਗਿਆ, 1 ਮਹੀਨਾ ਹੋ ਗਿਆ ਸੂਈ ਨੂੰ। ਤੇ ਬੱਚਾ ਸੀਗਾ ਇਹਦੇ ਮਗਰ ਬੱਸੀ, ਬੱਸੀ ਬਾਈ ਕਹਿੰਦਾ ਮਤਲਬ ਕਿ ਅਗਲੇ ਨੇ ਰੱਖ ਲਈ ਜਿੰਨਾ ਤੋਂ ਆਪਾਂ ਇਹ ਵੈੜ ਲਿਆਂਦੀ ਹੈਗੀ। ਤੇ ਜਿਹੜਾ ਇਹਦੇ ਥੱਲੇ ਹੁਣ ਨੈਟ ਚੋਣ ਵਾਲਾ ਦੁੱਧ ਹਾਜ਼ਰ ਆ, 15 ਲੀਟਰ ਬਾਈ ਕਹਿੰਦਾ ਦੁੱਧ ਬਾਈ ਹਾਜ਼ਰ ਆ। ਭਾਵੇਂ ਕੋਈ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲੇ, ਕੋਈ ਚੱਕਰ ਨਹੀਂ। ਥਣ ਲੇਵੇ ਦੀ ਬਾਈ ਕਹਿੰਦੇ ਸਾਫ ਸੁਥਰੀ ਆ। ਚੋਣ ਚਵਾ ਜਿਹੜਾ ਇਹਨੂੰ ਲੱਗਿਆ ਬਾਈ ਇੱਕ ਨੰਬਰ ਹੈਗਾ। ਬਾਕੀ ਥਣਾਂ ਦਾ ਗੈਪ ਗੂਪ ਆਪਾਂ ਤੁਹਾਨੂੰ ਚੈੱਕ ਕਰਵਾ ਲੈ। ਕੱਲਾ ਕੱਲਾ ਥਣ ਲੱਗਿਆ ਵਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਬਾਕੀ ਥਣਾਂ ਦਾ ਸਾਈਜ਼ ਬਹੁਤ ਚੰਗਾ ਤੇ ਚੋਣ ਚਵਾ ਵੀ ਬਾਈ ਕਹਿੰਦਾ ਇੱਕ ਨੰਬਰ ਲੱਗਿਆ ਵਾ। ਬਾਕੀ ਹਵਾਨਾ ਤੁਹਾਨੂੰ ਆਪਾਂ ਦਿਖਾ ਦਿੰਦੇ, ਤੋਰ ਦੇ ਜੀ ਮਾੜੀ, ਖੋਲ ਦੋ। ਕੱਦ ਕਾਠ ਬਾਈ ਫੁੱਲ ਆ, ਪਲੀ ਵੀ ਵੈੜ ਆ, ਕੋਈ ਵੀ ਵੀਰ ਆਊਗਾ ਛੋਟੀ ਜਿਹੀ ਮੰਨ ਕੇ ਨਾ ਆਇਓ। ਫੇਸ ਵਗੈਰਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਾਊ ਸੀਲ ਬਾਈ ਕਹਿੰਦਾ ਫੁੱਲ ਆ ਗਈ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਫੀਡਿੰਗ ਚੈੱਕ ਕਰ ਸਕਦੇ ਹੋ, ਹਵਾਨੇ ਦੀ ਇੱਕ ਨੰਬਰ ਆ ਗਈ। ਤੇ ਬੱਚਾ ਸੀਗਾ ਬਾਈ ਇਹਦੇ ਮਗਰ ਬੱਸੀ, ਤੇ ਉਹ ਬਾਈ ਕਹਿੰਦਾ ਬਾਈ ਉਹਨਾਂ ਨੇ ਮਤਲਬ ਘਰਦਿਆਂ ਨੇ ਰੱਖ ਲਈ। ਤੇ ਜਿਹੜਾ ਇਹਦਾ ਮੁੱਲ ਆ ਬਾਈ, ਲੈਣ ਦੇਣ ਮੁੱਲ ਹੀ ਬਾਈ ਨੇ 50,000 ਰੁਪਈਆ ਰੱਖਿਆ ਗਾ। ਬਾਕੀ ਬਾਈ ਕਹਿੰਦੇ ਆਏ ਗਏ ਤਾਂ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਤੇ ਚਵਾਈ ਬਾਈ ਕਹਿੰਦੇ ਪੋਲੀ ਆ, ਵਧੀਆ ਮੋਟੀ ਚਵਾਈ ਲੱਗੀ ਵੀ ਇਹਨੂੰ। ਇਧਰੋਂ ਵੀ ਆਪਾਂ ਤੁਹਾਨੂੰ ਨਾੜਾਂ ਨੂੜਾਂ ਬਾਈ ਚੈੱਕ ਕਰਵਾਉਣੇ, ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ। ਥਣਾਂ ਦਾ ਜਿਹੜਾ ਗੈਪ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਦੁੱਧ ਵਾਲੀ ਨਾੜ ਵੀ ਕਰਮ ਵਾਲੀ ਨੂੰ ਫੁੱਲ ਚੰਗੀ ਲੱਗੀ ਵੀ ਆ। ਤੇ ਅੱਗੇ ਬਾਈ ਆ ਗਈ 2 ਨੰਬਰ ਤੇ, ਇਹ ਵੀ ਆ ਗਈ ਦੂਜਾ ਸੂਆ ਬਾਈ, ਇਹਨੂੰ ਵੀ ਸੂਈ ਨੂੰ 4 ਮਹੀਨੇ ਹੋ ਗਏ। ਤੇ ਇਹਦੇ ਥੱਲੇ ਜਿਹੜਾ ਬਾਈ ਨੇ ਬਾਈ ਦੁੱਧ ਦੱਸਿਆ ਤਿਆਰ 8 ਲੀਟਰ ਬਾਈ ਕਹਿੰਦੇ ਕੰਡੇ ਵਾਲਾ ਦੁੱਧ ਤਿਆਰ ਹੈਗਾ। ਤੇ ਤਸੱਲੀ ਕਰ ਸਕਦੇ ਹੋ ਬਾਈ ਕਹਿੰਦੇ ਕੋਈ ਚੱਕਰ ਹੀ ਨਹੀਂਗਾ। ਤੇ ਠੰਡੀ ਸੀਲ ਇਹ ਵੀ ਫੁੱਲ ਆ, ਚੋਣ ਚਵਾ ਬਾਈ ਕਹਿੰਦੇ ਇਹਦਾ ਵੀ ਇੱਕ ਨੰਬਰ ਆ। ਥਣ ਲੇਵੇ ਦੀ ਬਾਈ ਇਹ ਵੀ ਸਾਫ ਸੁਥਰੀ ਆ, ਗੁਲਾਬੀ ਇਹਨੂੰ ਥਣ ਲੱਗਿਆ ਵਾ। ਤੇ ਦੁੱਧ ਬਾਈ ਕਹਿੰਦੇ ਬਾਈ ਇਹਦੇ ਥੱਲੇ 10 ਲੀਟਰ ਹੀ ਸੀਗਾ, ਥੋੜਾ ਜਿਹਾ ਕੇ ਮਤਲਬ ਕਿ ਤਾਰਾਂ ਦੇ ਗਈ ਤੇ ਬਾਈ ਨੇ ਟੀਕਾ ਭਰਵਾਤਾ ਸੀਗਾ ਬਾਈ ਇਹਦੇ। ਬਾਕੀ ਤੁਸੀਂ ਜਿਵੇਂ ਗੱਲਬਾਤ ਆ ਤੁਸੀਂ ਬਾਈ ਨਾਲ ਕਰ ਸਕਦੇ ਹੋ। ਖੋਲਿਓ ਜੀ ਇਹਨੂੰ ਵੀ, ਤੋਰ ਦਿਓ ਮਾੜੀ ਜਿਹੀ ਖੋਲ ਕੇ। ਬਾਕੀ ਇਹਦਾ ਢਾਂਚੇ ਦੀ ਗੱਲ ਕਰੀਏ, ਇਹਦੇ ਕੱਦ ਕਾਠ ਦੀ ਗੱਲ ਕਰੀਏ, ਫੁੱਲ ਕੱਦ ਵਾਲੀ ਆ ਕਰਮ ਵਾਲੀ।
ਵਜਨ ਵਜੂਦ ਵਾਲੀ ਵੈੜ ਆ, ਲਿੱਸੀ ਨਹੀਂ, ਲਾਮੀ ਨਹੀਂ, ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਸਵੇਰ ਦੀ ਬਾਈ ਕਹਿੰਦੇ ਬਾਈ ਇਹਦੀ ਚਵਾਈ ਹੋਈ ਵੀ ਆ, ਸ਼ਾਮ ਨੂੰ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰ ਲੈਣੀ ਆ। 11:30 ਦਾ ਹੁਣ ਟਾਈਮ ਹੁੰਦਾ, ਉਸ ਹਿਸਾਬ ਨਾਲ ਬਾਈ ਆਪਦਾ ਅੰਦਾਜ਼ਾ ਲਾ ਲਿਓ। ਦੋਵਾਂ ਦੀ ਬਾਈ ਕਹਿੰਦੇ ਚਵਾਈ ਹੋਈ ਵੀ ਹੈਗੀ, ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇਹਦਾ ਵੀ ਇੱਕ ਨੰਬਰ ਆ। ਤੇ ਜਿਹੜਾ ਇਹਦਾ ਮੁੱਲ ਬਾਈ ਨੇ ਲੈਣ ਦੇਣ ਬਾਈ ਰੱਖਿਆ ਗਾ 27,000 ਰੁਪਇਆ ਬਾਈ ਕਹਿੰਦੇ ਇਹਦਾ ਮੁੱਲ ਆ। ਬਾਕੀ ਆਏ ਗਏ ਤਾਂ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਨਾ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਬਾਈ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਜਿਹੜਾ ਇਹਦੇ ਥੱਲੇ ਵੀ ਬਾਈ ਨੇ ਦੁੱਧ ਦੱਸਿਆ ਬਾਈ 8 ਲੀਟਰ ਚੋਣ ਵਾਲਾ ਦੁੱਧ ਹਾਜ਼ਰ ਆ। ਤੇ ਜੇ ਕਿਸੇ ਵੀ ਵੀਰ ਨੂੰ ਪਸੰਦ ਆਉਣ ਤਾਂ ਕੰਟੈਕਟ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।